ਗਰਮੀ ਤੋਂ ਰਾਹਤ ਪਾਉਣ ਦੇ ਲਈ ਜੋ ਲੋਕ ਪਹਾੜਾਂ ਦਾ ਰੁਖ ਕਰ ਰਹੇ ਨੇ ਜਾਂ ਝਰਨਿਆਂ ਦੇ ਕੋਲ ਜਾ ਰਹੇ ਨੇ, ਉਹਨਾਂ ਦੇ ਲਈ ਇਹ ਬਹੁਤ ਹੀ ਸ਼ੌਕਿੰਗ ਖਬਰ ਹੈ ਕਿ ਬਰਸਾਤਾਂ ਆਪਣੇ ਪੂਰੇ ਇਸ ਸਮੇਂ ਸ਼ੁਰੂ ਹੋ ਚੁੱਕੀਆਂ ਨੇ ਤੇ ਜੋ ਪਾਣੀ, ਬਰਸਾਤੀ ਪਾਣੀ ਹੈ, ਉਹ ਕਦੇ ਵੀ ਆਪਣਾ ਪੱਧਰ, ਚਾਹੇ ਨਦੀਆਂ ਹੈ, ਚਾਹੇ ਝਰਨੇ ਹੈ, ਚਾਹੇ ਕੁਛ ਵੀ ਹੈ ਹੈਗਾ, ਉੱਥੇ ਬਹੁਤ ਹੀ ਤੇਜ਼ੀ ਦੇ ਨਾਲ ਪਾਣੀ ਇੱਕਦਮ ਇਸ ਤਰ੍ਹਾਂ ਆਉਂਦਾ ਹੈ ਕਿ ਵੀ ਜੇ ਅਸੀਂ ਵਿੱਚ ਵਿਚਾਲੇ ਵੀ ਖੜ੍ਹੇ ਹੋਈਏ ਤਾਂ ਇੱਕੋ ਦਮ ਨੁਕਸਾਨ ਹੋਣ ਦਾ ਡਰ ਬਣਿਆ ਰਹਿੰਦਾ ਹੈ। ਤੇ ਇੱਦਾਂ ਦੀ ਹੀ ਇਹ ਖਬਰ ਇੱਕ ਬਹੁਤ ਖੌਫਨਾਕ ਖਬਰ ਕਹੀ ਜਾ ਸਕਦੀ ਹੈ, ਦਰਦਨਾਕ ਖਬਰ ਕਹੀ ਜਾ ਸਕਦੀ ਹੈ ਕਿ ਮੁੰਬਈ ਦੇ ਲੋਨਾਵਲਾ ਏਰੀਏ ਦੇ ਵਿੱਚ, ਜੋ ਕਿ ਬਹੁਤ ਹੀ ਇੱਕ ਖੂਬਸੂਰਤ ਵੈਲੀ ਦੇ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ, ਜਿੱਥੇ ਸਲਮਾਨ ਖਾਨ, ਧਰਮਿੰਦਰ ਤੇ ਹੋਰ ਬਹੁਤ ਬੜੀਆਂ ਬੜੀਆਂ ਸੈਲੀਬ੍ਰਿਟੀਜ਼ ਦੇ ਜੋ ਇੱਥੇ ਫਾਰਮ ਹਾਊਸ ਨੇ, ਉਸ ਦੇ ਦਰਮਿਆਨ ਜੋ ਵਗਦਾ ਇਹ ਝਰਨਾ ਦੇਖ ਰਹੇ ਹੋ ਤੁਸੀਂ, ਇਸ ਦੇ ਵਿੱਚ ਇੱਕੋ ਪਰਿਵਾਰ ਦੇ ਪੰਜ ਜੀ ਸਮਾ ਗਏ ਨੇ ਇਹਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ ਕਿ ਵੀ ਪਰਿਵਾਰ ਜੋ ਪਾਣੀ ਘੱਟ ਹੋਣ ਦੇ ਕਾਰਨ ਵਿਚਕਾਰ ਜਾ ਕੇ ਫੋਟੋਆਂ ਖਿਚਵਾ ਰਿਹਾ ਸੀ ਤੇ ਅਚਾਨਕ ਹੀ ਪਾਣੀ ਦਾ ਪੱਧਰ ਇਸ ਕਦਰ ਵੱਧ ਜਾਂਦਾ ਹੈ ਕਿ ਪੰਜ ਦੇ ਪੰਜੇ, ਤੁਸੀਂ ਦੇਖ ਸਕਦੇ ਹੋ, ਪਰਿਵਾਰ ਪਹਿਲਾਂ ਇਕੱਠੇ ਹੁੰਦੇ ਆ, ਇਹ ਪਾਣੀ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ ਤੇ ਆਲੇ ਦੁਆਲੇ ਜੋ ਸੈਂਕੜੇ ਲੋਕ ਖੜ੍ਹੇ ਆ, ਉਹ ਵੀ ਇਹਨਾਂ ਨੂੰ ਬਚਾਉਣ ਦਾ ਯਤਨ ਕਰਦੇ ਆ, ਪਰ ਪਾਣੀ ਦਾ ਪੱਧਰ ਇਸ ਕਦਰ ਤੇਜ਼ ਹੋ ਜਾਂਦਾ ਹੈ ਤੇ ਉਹ ਪਾਣੀ ਦੇ ਵਿੱਚ ਹੀ ਡਿੱਕ ਡੌਲੇ ਖਾਂਦੇ ਜਾ ਰਹੇ ਆ। ਦੇਖ ਸਕਦੇ ਹੋ ਕਿ ਵੀ ਲੋਕ ਬਚਾਉਣ ਦਾ ਯਤਨ ਵੀ ਕਰ ਰਹੇ ਆ, ਪਰ ਪਾਣੀ ਦਾ ਜੋ ਰੌਦਰ ਰੂਪ ਦੇਖ ਕੇ ਕਿਸੇ ਦੇ ਵੀ ਹਿੰਮਤ ਨਹੀਂ ਪੈਂਦੀ ਕਿ ਪਾਣੀ ਦੇ ਵਿੱਚ ਉਤਰ ਸਕਣ। ਤੇ ਹੌਲੀ ਹੌਲੀ ਕਰਦੇ ਕਰਾਉਂਦੇ ਲੋਕਾਂ ਦੇ ਦੇਖਦੇ ਹੀ ਦੇਖਦੇ ਇਹ ਇੱਕ ਪੂਰਾ ਭਰਿਆ ਪਰਿਵਾਰ ਜੋ ਹੱਸ ਖੇਡ ਰਿਹਾ ਸੀਗਾ, ਉਹ ਪਾਣੀ ਦੇ ਵਿੱਚ ਹੀ ਸਮਾ ਜਾਂਦਾ ਹੈ। ਇਹ ਘਟਨਾ ਹੈਗੀ ਆ ਮੁੰਬਈ ਦੇ ਲੋਨਾਵਾਲਾ ਏਰੀਏ ਦੀ, ਜੋ ਕਿ ਬਹੁਤ ਹੀ ਇੱਕ ਵਧੀਆ ਵੈਲੀ ਦੇ ਰੂਪ ਦੇ ਵਿੱਚ ਲੋਕ ਘੁੰਮਣ ਫਿਰਨ ਜਾਂਦੇ ਆ। ਤੇ ਅਸੀਂ ਆਪ ਜੀ ਨੂੰ ਮਾਰਸ਼ਲ ਨਿਊਜ਼ ਰਾਹੀਂ ਇਹ ਬੇਨਤੀ ਕਰਦੇ ਹਾਂ ਕਿ ਵੀ ਜੋ ਵੀ ਲੋਕ ਗਰਮੀ ਤੋਂ ਰਾਹਤ ਪਾਉਣ ਦੇ ਲਈ ਪਹਾੜਾਂ ਦਾ ਜਾਂ ਝਰਨਿਆਂ ਵੱਲ ਦਾ ਰੁਖ ਕਰ ਰਹੇ ਨੇ ਜਾਂ ਦਰਿਆਵਾਂ ਵੱਲ ਦਾ ਰੁਖ ਕਰ ਰਹੇ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਗੁਰੇਜ਼ ਹੀ ਕਰਨ, ਕਿਉਂਕਿ ਪਾਣੀ ਜੋ ਬਰਸਾਤ ਦਾ ਪਾਣੀ ਹੈ, ਉਹ ਕਦੇ ਵੀ ਕਿਸੇ ਵੀ ਰੂਪ ਦੇ, ਭਿਅੰਕਰ ਰੂਪ ਦੇ ਵਿੱਚ ਇੱਕਦਮ ਆ ਸਕਦਾ ਹੈ ਤੇ ਪਾਣੀ ਬਿਲਕੁਲ ਵੀ ਮੌਕਾ ਨਹੀਂ ਦਿੰਦਾ ਕਿਸੇ ਨੂੰ ਨਿਕਲਣ ਦਾ। ਤੇ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਪਰਿਵਾਰ ਦੇ ਨਾਲ ਮਾੜੀ ਘਟਨਾ ਵਾਪਰੀ ਹੈ, ਪੰਜ ਜੀਆਂ ਨੂੰ ਪਾਣੀ ਨੇ ਆਪਣੇ ਵਿੱਚ ਸਮੋ ਲਿਆ ਹੈਗਾ। ਹਾਲਾਂਕਿ ਇਹਨਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ ਤੇ ਪਰ ਜੋ ਹੁਣ ਇਹੀ ਗੱਲ ਕਹਿ ਸਕਦੇ ਹਾਂ ਕਿ ਵੀ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਜੋ ਨਦੀਆਂ, ਝਰਨਿਆਂ, ਦਰਿਆਵਾਂ ਤੋਂ ਅਸੀਂ ਪਾਸੇ ਹੀ ਰਹੀਏ ਤਾਂ ਸਾਡੇ ਪਰਿਵਾਰ ਦੇ ਲਈ ਭਲਾਈ ਵਾਲੀ ਗੱਲ ਰਹੇਗੀ। ਧੰਨਵਾਦ।